ਇਹ ਤਾਂ ਖਰਾ ਪਤਾ ਦੱਸ।
ਤੇ ਭਿੱਜੂ ਆਈ ਜਿਆਦਾ ਕੱਟ ਵਾਲੀ ਨੋਜ਼ਲ ਨਾਲ ਜੀ, ਕੱਟ ਵਾਲੀ ਨੋਜ਼ਲ ਨਾਲ, ਤੇ ਜਾਂ ਫਿਰ ਫੁਹਾਰਾ ਜਿਹੜਾ ਆਪਣਾ ਭੁੰਡੀ ਐ ਰੱਖਦੀ ਹੈ।
ਉਹ ਥੱਲੇ ਹੁੰਦਾ ਤਾਂ
ਨਾਲ ਰਿਜ਼ਲਟ ਜਿਹੜੇ ਵੱਧ ਆਉਂਦੇ ਨੇ।
ਤਾਂ ਹੀ।
ਬਸ ਇਹਨੂੰ ਤਾਂ ਤੁਸੀਂ ਨਾ ਇੱਕੀ ਬਾਈ ਦਿਨ ਤੇ ਅਸੀਂ ਕਹੀਏ ਨਾ ਗੱਲ ਚੱਲਦੀ ਹੈ, ਕਹਿੰਦਾ ਲੱਕੀ ਯਾਰ ਕਣਕ ਪੀਲੀ ਪੈ ਜਾਂਦੀ, ਫਿਰ ਮੈਂ ਕਿਹਾ ਨਾ ਕਰੋ। ਕੋਰ ਤੇ ਖੈਰ ਸੋਹਣੇ
ਇੱਕੀ ਦਿਨਾਂ ਤੋਂ ਤਾਂ ਪਾਣੀ ਵੀ ਨਹੀਂ ਲੱਗਦਾ ਨਾ ਸਰ, ਸਾਡਾ ਬਾਣ ਤੋਂ ਐਂ।
ਇੱਕੀ ਦਿਨਾਂ ਤੋਂ ਤਾਂ ਪਾਣੀ ਵੀ ਨਹੀਂ ਲੱਗਦਾ।
ਨਹੀਂ ਨਹੀਂ, ਅਸੀਂ ਤਾਂ ਮਹੀਨੇ ਤੋਂ।
ਫਿਰ ਮੈਂ ਕਿਹਾ ਨਾ ਕਰੋ।
ਕਿੱਤਾ ਇਹ ਪਾਣੀ ਤੋਂ ਪਹਿਲਾਂ ਹੀ ਛਿੜਕੀਏ।
ਹੈ ਜੀ।
ਪਾਣੀ ਤੋਂ ਪਹਿਲਾਂ ਹੀ।
ਹੂੰ ਤਾਂ ਹੁੰਦਾ ਜੀ, ਝੋਨੇ ਦੇ ਸਪਰੇਅ ਕਰਦੇ ਆ ਜਾਂ ਕਣਕ ਤੇ ਕੋਈ ਵੀ ਜਿੰਕ ਮੈਗਨੀਜ਼ ਦੀ ਜਾਂ ਕੋਈ ਤੇਲੇ ਸੁੰਡੀ ਵਾਲੀ, ਉਹ ਆਪਾਂ ਫੁਹਾਰਾ ਉਹ ਆਏ ਨਹੀਂ ਪਤਾ ਵੀ ਸਾਰੀ ਕਣਕ ਤੇ ਦਵਾਈ ਪਈ ਜਾਂਦੀ ਹੈ ਕਿ ਗੁੱਲੀ ਡੰਡਾ ਵੀ ਭਿੱਜੀ ਜਾਂਦਾ, ਕਿਉਂਕਿ ਜਿਹੜੀ ਗੁੱਲੀ ਡੰਡੇ ਵਾਲੀ ਦਵਾਈ ਐ ਜੀ, ਅਹ, ਮੰਨ ਲਓ ਵੀ ਜਿਹੜੇ ਭਿੱਜੂਗੀ ਐਂ ਰੱਖਦੇ ਐਂ ਰੱਖਦੇ ਆ ਨਾ ਜੀ।
ਰੱਖਣੀ ਪਊ।
ਉਹ ਤਾਂ ਚਲੋ ਜਿੱਥੇ ਤੇਲੇ ਸੁੰਡੀ ਵਾਲੀ ਦਵਾਈ ਕਰਦੇ ਆ, ਜਿੱਥੇ ਤਾਂ ਦਵਾਈ ਪੈ ਗਈ ਤੇਲਾ ਸੁੰਡੀ ਮਰ ਜਾਂਦਾ ਜੀ, ਜਿੱਥੇ ਭਾਫ ਤੇ ਮੁਸ਼ਕ ਵਾਗੀ ਤਾਂ ਵੀ ਤੇਲਾ ਸੁੰਡੀ ਮਰ ਜਾਂਦਾ ਜੀ। ਤੇ ਜਿਹੜੀ ਕੱਖਾਂ ਵਾਲੀ ਦਵਾਈ ਹੈ ਜੀ ਰਹਿੰਦੀ ਹੈ ਥੱਲੇ ਹੁੰਦਾ ਜੀ।
ਥੱਲੇ ਹੁੰਦਾ।
ਤੇ ਜਾਂ ਇੱਕ ਕੱਟ ਵਾਲੀ ਨੋਜ਼ਲ ਹੁੰਦੀ ਹੈ, ਉਹ ਐ ਰੱਖਦੀ ਹੈ ਜੀ। ਜਿਹੜਾ ਆਹ ਚੀਜ਼ ਨਾਲ ਐਂ ਕਰਨਾ ਜੀ, ਉਹਦੇ ਨਾਲ ਐ ਨਹੀਂ ਪਤਾ ਆਪਣੀ ਦਵਾਈ ਕਣਕ ਤੇ ਪਈ ਜਾਂਦੀ ਹੈ ਕਿ ਗੁੱਲੀ ਡੰਡੇ ਤੇ ਪਈ ਜਾਂਦੀ ਹੈ, ਕਿਉਂਕਿ ਕੋਰ ਤੇ ਤਾਂ ਹਜੇ ਚਲੋ ਅਹ, ਕਣਕ ਉਹ ਹੁੰਦੀ ਹੈ, ਵਿਰਲੀ ਹੁੰਦੀ ਹੈ, ਦਵਾਈ ਕੱਖਾਂ ਤੇ ਤਕਰੀਬਨ ਪੈ ਜਾਂਦੀ ਹੈ। ਪਰ।